OperationPrahari2 point zero ਦੇ ਤਹਿਤ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਸੌ ਪੰਤਾਲੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਮੌਕੇ ਤੇ ਕੀ ਕੁਝ ਕਹਿ ਰਹੇ ਨੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਸਰਦਾਰ ਗੁਰ- ਗੁਰਪ੍ਰੀਤ ਸਿੰਘ ਜੀ ਭੁੱਲਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮਾਨਯੋਗ ਸੀਐਮ ਸਾਹਿਬ ਵੱਲੋਂ ਦੋ ਮੇਨ ਕੈਂਪੇਨਸ ਪੰਜਾਬ ਦੇ ਵਿੱਚ ਲਾਂਚ ਕੀਤੀਆਂ ਗਈਆਂ, ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ। ਸੋ ਇਹਦੇ ਵਿੱਚ ਸਪੈਸ਼ਲ ਆਪਰੇਸ਼ਨ ਤਿੰਨ ਦਿਨ ਦਾ ਚੱਲ ਰਿਹਾ ਪ੍ਰਹਾਰ ਟੂ, ਔਰ ਇਹਦੇ ਵਿੱਚ ਬੜੀ ਵਧੀਆ ਸਕਸੈਸ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਕੱਲ ਵੀ ਆਪਾਂ ਸੌ ਐਂਡ ਇੱਕ ਸੌ ਸੋਲਾਂ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਸੀ, ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ, ਔਰ ਤੁਹਾਡੇ ਸਾਹਮਣੇ ਕੱਲ ਵੀ ਵੱਡੀਆਂ ਰਿਕਵਰੀਆਂ ਹੋਈਆਂ ਸੀ, ਛੇ ਪਿਸਟਲ ਸੀਗੇ ਔਰ ਉਹ ਗਿਆਰਾਂ ਲੱਖ ਨੱਬੇ ਹਜ਼ਾਰ ਡਰੱਗ ਮਨੀ ਸੀ। ਅੱਜ ਵੀ ਹੁਣ ਤੱਕ ਇੱਕ ਸੌ ਪੰਤਾਲੀ ਜਿਹੜੇ ਆ ਕ੍ਰਿਮੀਨਲਸ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਡੇ ਟੂ ਤੇ। ਸੋ ਕੱਲ ਨਾਲੋਂ ਵੀ ਵੱਧ ਅੱਜ ਗ੍ਰਿਫਤਾਰੀਆਂ ਹੋਈਆਂ। ਤੇ ਜੇ ਰਿਕਵਰੀ ਦੇਖੀਏ ਤਾਂ ਹਾਫ ਕੇਜੀ ਤੋਂ ਵੱਧ ਮੈਟਾਫੇਟਾਮਾਈਨ ਆਈਸ ਜਿਹਨੂੰ ਕਹਿੰਦੇ ਆ, ਦੋ ਸੋਫਿਸਟੀਕੇਟਡ ਪਿਸਟਲ ਨੇ ਗਲੌਕ ਦੇ ਨੌਂ ਐਮਐਮ ਦੇ, ਤੇ ਹੋਰ ਵੀ ਜਿਹੜੀਆਂ ਰਿਕਵਰੀਜ਼ ਨੇ ਉਹ ਜਿਹੜੀਆਂ ਐਕਸਾਈਜ਼ ਦੀਆਂ ਜਾਂ ਹੋਰ ਇਵਨ ਨਜਾਇਜ਼ ਸ਼ਰਾਬ ਵੀ ਫੜੀ ਗਈ ਹੈ। ਸੋ ਸਾਰੀਆਂ ਚੀਜ਼ਾਂ ਦੇ ਉੱਤੇ ਅ, ਪੂਰਾ ਨਕੇਲ ਪਾਈ ਗਈ ਹੈ। ਦੋ ਪੀਓ ਵੀ ਫੜੇ ਗਏ ਅੱਜ। ਸੋ ਆਪਾਂ ਜੇ ਦੇਖੀਏ ਤਾਂ ਇੱਕ ਸੌ ਸੋਲਾਂ ਤੋਂ ਬਾਅਦ ਅੱਜ ਇੱਕ ਸੌ ਪੰਤਾਲੀ ਬੰਦੇ ਫੜੇ ਜਾਣਾ ਔਰ ਰਿਕਵਰੀਜ਼ ਜਿਹੜੀਆਂ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਇਨ ਹੋ ਰਹੀ ਸੀ ਮੈਟਾਫੇਟਾਮਾਈਨ ਆਈਸ, ਜਿਹਨੂੰ ਕਿ ਤੁਸੀਂ ਜਾਣਦੇ ਹੋ ਵੀ ਉਹਦੀ ਪੰਜ ਗੁਣਾ ਵੱਧ ਜਿਹੜੀ ਕਮਰਸ਼ੀਅਲ ਦੀ ਕੁਆਂਟੀਟੀ ਹੈ ਹੀਰੋਇਨ ਦੀ। ਜੇ ਪੰਜਾਹ ਗ੍ਰਾਮ ਮੈਟਾਫੇਟਾਮਾਈਨ ਕਮਰਸ਼ੀਅਲ ਹੈ ਤਾਂ ਢਾਈ ਸੌ ਗ੍ਰਾਮ ਹੀਰੋਇਨ ਕਮਰਸ਼ੀਅਲ ਹੈ। ਸੋ ਤੁਸੀਂ ਆਪਾਂ ਸਮਝ ਸਕਦੇ ਹਾਂ ਕਿ ਉਹਦੀ ਪੋਟੈਂਸੀ ਕਿੰਨੀ ਜ਼ਿਆਦਾ ਹੈ ਔਰ ਇਹ ਲੈਬ ਦੇ ਵਿੱਚ ਬਣਦੀ ਹੈ। ਇਹ ਵੀ ਅਸੀਂ ਬੜਾ ਇੰਪੋਰਟੈਂਟ ਇੱਕ ਜਿਹੜਾ ਕ੍ਰਾਸ ਬਾਰਡਰ ਡਿਸਮੈਂਟਲ ਕੀਤਾ ਨੈਟਵਰਕ, ਔਰ ਮੀਡੀਆ ਨੂੰ ਮੈਂ ਭੇਜਿਆ ਵੀ ਹੈ ਆਲਰੇਡੀ। ਉਹਦੇ ਚ ਮੇਨ ਇੰਟਰਨੈਸ਼ਨਲ ਬਾਰਡਰ ਤੇ ਉਹੀ ਸਿਗਨਲ ਐਪ ਦੇ ਰਾਹੀਂ ਆਸਟ੍ਰੇਲੀਆ ਬੈਠਾ ਇੱਕ ਬੰਦਾ ਇਹ ਕੰਮ ਕਰ ਰਿਹਾ ਸੀ। ਤੋ ਇਸ ਤੋਂ ਇਲਾਵਾ ਜਿੰਨੀ ਰੇਡਿੰਗ ਪਾਰਟੀਆਂ ਨੇ, ਸਾਰੇ ਸਾਡੇ ਡੀਸੀਪੀ ਸਾਹਿਬਾਨ ਤਿੰਨੋਂ, ਏਡੀਸੀਪੀ ਤਿੰਨ ਜ਼ੋਨਲ ਔਰ ਏਸੀਪੀ ਸਬ ਡਿਵੀਜ਼ਨ ਔਰ ਜਿੰਨੇ ਵੀ S H O, C I A staff, specialised staff, P O staff, ਸਾਰਿਆਂ ਦੇ ਮੁਲਾਜ਼ਮਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ। ਹੁਣੀ ਮੈਂ ਆ ਕੇ ਡੀਬਰੀਫਿੰਗ ਲਈ ਹੈ ਆਪਣੇ ਮੁਲਾਜ਼ਮਾਂ ਤੋਂ, ਉਹਨਾਂ ਵੱਲੋਂ ਵੀ ਅੱਛੇ ਸੁਝਾਅ ਦਿੱਤੇ ਗਏ ਨੇ। ਉਹਨਾਂ ਨੂੰ ਹੌਸਲਾ ਅਫਜ਼ਾਈ ਵਾਸਤੇ ਕਮੈਂਡੇਸ਼ਨ ਸਰਟੀਫਿਕੇਟ ਮੇਰੇ ਵੱਲੋਂ ਇਸ਼ੂ ਕੀਤੇ ਗਏ ਆ ਉਹਨਾਂ ਨੂੰ ਇਨਾਮ ਵੱਲੋਂ। ਔਰ ਪਬਲਿਕ ਨਾਲ ਇੱਥੇ ਆਪਾਂ ਹਾਊਸਿੰਗ ਬੋਰਡ ਕਾਲੋਨੀ ਰਣਜੀਤ ਐਵਨਿਊ 'ਚ ਹੈਗੇ ਆ, ਕਿਉਂਕਿ ਟੈਨੈਂਟ ਵੈਰੀਫਿਕੇਸ਼ਨ ਨੂੰ ਅਸੀਂ ਅੱਜ ਰੱਖਿਆ ਸੀ। ਕੱਲ ਆਪਾਂ ਰੇਲਵੇ ਸਟੇਸ਼ਨ ਚੈੱਕ ਕੀਤਾ ਸੀ।
ਪਬਲਿਕ ਨਾਲ ਵੀ ਇੰਟਰੈਕਸ਼ਨ ਕੀਤੀ ਗਈ ਔਰ ਬਹੁਤ ਅੱਛਾ ਮੈਨੂੰ ਫੀਡਬੈਕ ਮਿਲਿਆ। ਤੁਸੀਂ ਵੀ ਸਾਰੇ ਸੀਗੇ, ਬੜਾ ਓਪਨਲੀ ਆਪਾਂ ਸਾਰਿਆਂ ਨੂੰ ਗੱਲ ਪੁੱਛੀ ਹੈ, ਕੋਈ ਕਲੋਜ਼ ਡੋਰ ਨਹੀਂ ਗੱਲਾਂ ਕੀਤੀਆਂ। ਪਬਲਿਕ ਨੇ ਪੁਲਿਸ ਦੇ ਐਕਸ਼ਨ ਨੂੰ ਬੜੀ ਸ- ਉਹਦੀ ਸਰਾਹਨਾ ਕੀਤੀ ਹੈ। ਸੋ ਮੈਂ ਵੀ ਇਹ ਆਸ ਕਰਦਾ ਕਿ ਹੋਰ ਵੀ ਪਬਲਿਕ ਪੁਲਿਸ ਜਿਹੜੀ ਆਪਸ 'ਚ ਮਿਲੇਗੀ, ਕਿਉਂਕਿ ਕੋਈ ਵੀ ਪੁਲਿਸ ਦਾ ਸਿਸਟਮ ਜਿਹੜਾ ਵਿਦਆਊਟ ਪਬਲਿਕ ਸਪੋਰਟ ਕਾਮਯਾਬ ਨਹੀਂ ਹੁੰਦਾ। ਕੰਨ ਤੇ ਅੱਖਾਂ ਸਾਡੇ ਪਬਲਿਕ ਹੀ ਨੇ। ਔਰ ਜਿਹੜਾ ਅੱਜ ਅ, ਇੱਥੇ ਆਪਣਾ ਅ, ਸਾਡਾ ਆਪਰੇਸ਼ਨ ਚੱਲਿਆ, ਇਹਦੇ ਨਾਲ ਨੈਚੁਰਲੀ ਇੱਕ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਮ- ਮਾਲਕ ਮਕਾਨ ਨੇ, ਬਾਰ-ਬਾਰ ਆਪਾਂ ਅਪੀਲ ਕਰਨ ਦੇ ਬਾਵਜੂਦ ਆਪਾਂ ਇਨਫੋਰਮੇਸ਼ਨ ਜਿਹੜੀ ਹੈ ਟੈਨੈਂਟਸ ਦੀ ਜਾਂ ਪੀਜੀਜ਼ ਦੀ ਨਹੀਂ ਰੱਖਦੇ, ਉਹ ਸਾਡੇ ਸਾਰਿਆਂ ਵਾਸਤੇ ਖਤਰਾ ਹੈ। ਔਰ ਇਸ ਕਰਕੇ ਇਹ, ਮ, ਅਸੀਂ ਐਕਸ਼ਨ ਵੀ ਲੈਂਦੇ ਆ, ਬਟ ਫਿਰ ਬਾਰ-ਬਾਰ ਮੈਂ ਵਾਰਨ ਕਰਦਾ, ਬਰੀਫ ਕਰਦਾ, ਕਾਉਂਸਲ ਕਰ ਰਿਹਾ ਤੁਹਾਡੇ ਮਾਧਿਅਮ ਨਾਲ ਕਿ ਤੁਸੀਂ ਜੇ ਕੋਈ ਇਹੋ ਜਿਹੀ ਚੀਜ਼ ਆਪਣੇ ਕਿਰਾਏਦਾਰ ਰੱਖਦੇ ਆ, ਟੈਨੈਂਟਸ, ਉਹਨਾਂ ਦੀ ਪੂਰੀ ਇਨਫੋਰਮੇਸ਼ਨ, ਆਧਾਰ ਕਾਰਡ, ਫੋਨ ਨੰਬਰ ਔਰ ਚੈੱਕ ਹੋਵੇ ਜ਼ਰੂਰ ਕਿ ਫੋਨ ਨੰਬਰ ਜਿਹੜਾ ਹੈਗਾ ਉਹ ਚੱਲਦਾ ਹੋਵੇ। ਕੋਈ ਗਲਤ ਨੰਬਰ ਲਿਖਾ ਦਿੰਦਾ ਕਈ ਵਾਰ, ਜਿਵੇਂ ਹੋਟਲ ਵਗੈਰਾ 'ਚ ਵੀ ਆਪਾਂ ਦੇਖਿਆ। ਸੋ ਇਹ ਬੜੀਆਂ ਬੇਸਿਕ ਛੋਟੀ ਛੋਟੀਆਂ ਗੱਲਾਂ ਜਿਹਦੇ ਨਾਲ ਬੜਾ ਫਰਕ ਪੈਂਦਾ। ਔਰ ਦੂਜੀ ਗੱਲ, ਅਸੀਂ ਜਿਹੜਾ ਮੇਨ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੀ ਆਪਾਂ ਨੂੰ, ਪ੍ਰਾਈਵੇਟ ਕੱਪੜਿਆਂ ਦੇ ਵਿੱਚ ਅਸੀਂ ਸਕੁਆਡਸ ਬਣਾਏ ਆ, ਜਿਨ੍ਹਾਂ 'ਚ ਲੇਡੀ ਪੁਲਿਸ ਵੀ ਹੈ, ਸਾਡੀ ਵੂਮਨ ਫੋਰਸ ਵੀ ਹੈ। ਉਹਦੇ ਨਾਲ ਸ਼ੱਕ ਨਹੀਂ ਪੈਂਦਾ ਕਿ ਕੌਣ ਫੈਮਿਲੀ ਜਾ ਰਹੀ ਹੈ। ਉਹ ਪੁਆਇੰਟ ਆਊਟ ਕਰਕੇ ਜਿਹੜਾ ਇਮੀਡੀਏਟਲੀ ਇਨਫੋਰਮੇਸ਼ਨ ਅੱਗੇ ਰਿਲੇ ਕਰ ਰਹੇ, ਜਿੱਥੇ ਸਾਰੀ ਸਕਸੈਸ ਹੋ ਰਹੀ ਹੈ। ਸੀਸੀਟੀਵੀ ਕੈਮਰਾ ਕਾਫੀ ਜ਼ਿਆਦਾ ਅਸੀਂ ਦੇਖ ਕੇ ਪੁਰਾਣੇ ਕ੍ਰਾਈਮ ਨੂੰ, ਜਿਹੜੇ ਐਸਕੇਪ ਰੂਟਸ ਨੇ, ਲਿੰਕ ਰੋਡਸ ਨੇ, ਜਿਹੜੀਆਂ ਸ਼ਹਿਰ 'ਚ ਲੈ ਕੇ ਜਾਂਦੀਆਂ, ਜਿੱਥੋਂ ਲੋਕਾਂ ਨੇ, ਕ੍ਰਿਮੀਨਲਸ ਨੇ ਪਿੱਛੇ ਐਸਕੇਪ ਕੀਤਾ, ਉਹ ਸਾਰਿਆਂ ਦੇ ਉੱਤੇ ਅਸੀਂ ਲਵਾਏ ਆ ਸਪੈਸ਼ਲ ਕੈਮਰਾਜ਼ ਔਰ ਹੁਣ ਵੀ ਪ੍ਰੋਸੈਸ ਜਾਰੀ ਹੈ। ਔਰ ਬਹੁਤ ਹਾਈ ਜਿਹੜੀ ਅ, ਜਿਹੜੇ ਕੁਆਲਿਟੀ ਦੇ ਕੈਮਰਾਜ਼ ਲੱਗੇ ਨੇ ਔਰ ਉਹਨਾਂ ਤੇ ਚੈਕਿੰਗ ਵਾਸਤੇ ਟੀਮਾਂ ਵੀ ਲਾਈਆਂ, ਸੋ that ਉਹ ਸਰਪ੍ਰਾਈਜ਼ ਐਲੀਮੈਂਟ ਜਿਹੜਾ ਸਾਨੂੰ ਮਿਲਦਾ ਰਹੇ। ਜੇ ਕੋਈ ਥ੍ਰੈਟਨਡ ਪਰਸਨ ਹੈ ਜਾਂ ਕੋਈ ਕਿਤੇ ਵੀ ਅ, ਜਿੱਥੇ ਸ਼ਰਾਰਤ ਹੋਣ ਦਾ ਅ, ਕਿਤੇ ਅ, ਹੈਗਾ ਸਾਨੂੰ ਐਪਰੀਹੈਂਸ਼ਨ, ਉੱਥੋਂ ਅਸੀਂ ਪਹਿਲਾਂ ਹੀ ਫੋਟੋਗ੍ਰਾਫਸ ਪਿਕ ਅਪ ਕਰ ਲਈਏ। ਉਹ ਸਪੈਸ਼ਲ ਸਕੁਆਡ ਸਾਡੇ ਸੀਆਈਏ ਦੀ ਤੇ ਹੋਰ ਟੀਮਾਂ ਬਣੀਆਂ ਹੋਈਆਂ। ਉਹਦੇ ਨਾਲ ਕੀ ਹੈ ਕਿ ਅਸੀਂ ਅਬਜ਼ਰਵ ਕਰ ਲੈਂਦੇ ਹਾਂ ਕਿ ਕੋਈ ਮੋਟਰਸਾਈਕਲ ਤੇ ਬੰਦੇ ਘੁੰਮ ਰਹੇ ਆ ਔਰ ਸਪੈਸ਼ਲੀ ਟੂ ਵੀਲਰ ਦੇ ਉੱਤੇ ਅਸੀਂ ਬੜਾ ਇਫੈਕਟਿਵ ਐਕਸ਼ਨ ਲਿਆ। ਉਹਦੇ ਨਾਲ ਹੀ ਜਿਹੜਾ ਹੈਗਾ ਕਿ ਤੁਸੀਂ ਦੇਖੋਗੇ ਕਿ ਜਿਹੜਾ ਸਟਰੀਟ ਕ੍ਰਾਈਮ, ਉਹ ਤੇ ਵੀ ਬਹੁਤ ਫਰਕ ਪਿਆ। ਛੋਟਾ ਮੋਟਾ ਕ੍ਰਾਈਮ ਹਮੇਸ਼ਾ ਹੀ ਸਮਾਜ 'ਚ ਹੁੰਦਾ ਰਹਿੰਦਾ, ਬਟ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਇਸ ਗੱਲ ਬਾਰੇ ਵਚਨਬੱਧ ਆ ਕਿ ਬਹੁਤ ਜਲਦੀ ਸਾਰੇ ਕ੍ਰਾਈਮ ਆਪਾਂ ਡਿਟੈਕਟ ਵੀ ਕੀਤੇ ਔਰ ਪ੍ਰੀਵੈਂਟ ਕਰਨ ਦੇ ਵਿੱਚ ਸਾਰੇ ਨਾਕਾਬੰਦੀ ਦੇ ਉੱਤੇ ਆਫੀਸਰਸ ਆਪ ਜਾਂਦੇ ਆ। ਟ੍ਰੈਫਿਕ ਚਲਾਨਸ ਆ, ਟ੍ਰੈਫਿਕ ਵਾਇਲੇਟਰਸ ਆ, ਇੰਪਾਊਂਡਿੰਗ ਬਹੁਤ ਜ਼ਿਆਦਾ ਕੀਤੀ ਗਈ ਹੈ। ਸੋ ਮੈਂ ਇਹ ਸਮਝਦਾ ਕਿ ਇਹਦੇ ਨਾਲ ਸਾਡਾ ਜਿਹੜਾ ਏਰੀਆ ਹੋਰ ਸੇਫ ਹੁੰਦਾ।
ਸਰ, ਅੱਜ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜਿਹੜੇ ਸਰਚ ਅਭਿਆਨ ਚਲਾਇਆ ਗਿਆ, ਇੱਥੇ ਕੁਝ ਬਰਾਮਦਗੀ ਹੋਈ ਹੈ?
ਚੱਲ ਰਿਹਾ ਜੀ, ਅਜੇ ਰਿਪੋਰਟ ਦੇਣਗੇ। ਮੈਂ ਤੁਹਾਨੂੰ ਦੱਸਿਆ ਕਿ ਹੁਣ ਤੱਕ ਜਿਹੜੀ ਰਿਪੋਰਟ ਹੈ, ਇੱਕ ਸੌ ਪੰਤਾਲੀ ਬੰਦੇ, ਦੋ ਪੀਓ ਦੇ ਵਿੱਚ ਹੈਗੇ, ਗੈਂਗਸਟਰਸ, ਐਸੋਸੀਏਟਸ ਔਰ ਜਿਹੜੇ ਉਹਨਾਂ ਨੂੰ ਪਨਾਹ ਦੇਣ ਵਾਲੇ ਬੰਦੇ ਔਰ ਤਰ੍ਹਾਂ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਜਾਂ ਦੂਜੇ ਕ੍ਰਾਈਮ ਦੇ ਵਿੱਚ ਵਾਂਟਡ ਕ੍ਰਿਮੀਨਲ ਜਿਹੜੇ ਆ, ਉਹ ਇੱਕ ਸੌ ਪੰਤਾਲੀ ਹੁਣ ਤੱਕ ਫੜੇ ਗਏ, which is a good, very good number. ਔਰ ਜਿਹੜਾ ਮੋਡਿਊਲ ਤੁਹਾਨੂੰ ਮੈਂ ਦੱਸਿਆ ਕਿ ਕ੍ਰਾਸ ਬਾਰਡਰ ਨਾਰਕੋ ਜਿਹੜਾ ਤੇ ਆਰਮਸ ਦਾ, ਉਹ ਵੀ ਬੜਾ ਇੰਪੋਰਟੈਂਟ ਹੈ, ਉਹਦੇ ਤੇ ਹੋਰ ਕੰਮ ਵੀ ਹੋ ਰਿਹਾ। Thank you ਜੀ।